ਅੱਜ ਕੱਲ੍ਹ ਦੁਨੀਆ ਦੇ ਹਰ ਰਿਸ਼ਤੇਦਾਰਾਂ ਤੇ ਪਰਿਵਾਰਾਂ ਵਿੱਚ ਕੁੱਤ ਕਲੇਸ਼ ਪਵਾਉਣ ਵਾਲਾ ਇੱਕ ਅੱਧਾ ਹੀ ਬੰਦਾ ਜ਼ਰੂਰ ਹੁੰਦਾ ਹੈ, ਜਿਹੜਾ ਸਭ ਨੂੰ ਜੁੰਡੋ ਜੁੰਡੀ ਕਰਾ ਕੇ ਬਾਅਦ ਵਿੱਚ ਪਤਾ ਕੀ ਕਹਿੰਦਾ? ਇਹੀ ਕਹਿੰਦਾ ਕਿ ਬਈ ਭਰਾਵੋ, ਰਲ ਮਿਲ ਕੇ ਰਿਹਾ ਕਰੋ। ਬੰਦੇ ਦਾ ਜੀਵਨ ਹਮ ਸਫਰ ਬਿਨਾਂ ਨਹੀਂ ਲੰਘਦਾ, ਯਾਰੀ ਦੋਸਤੀ ਬਿਨਾਂ ਨਹੀਂ ਗੁਜ਼ਰਦਾ। ਕੋਈ ਆਖੇ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ, ਭਰਾਵਾ ਤੂੰ ਫਿਕਰ ਨਾ ਕਰ, ਤਾਂ ਉਸ ਨੂੰ ਤੁਸੀਂ ਪੁੱਛ ਲੈਣਾ ਕਦੋਂ ਤੱਕ, ਕਿਉਂਕਿ ਲੋਕ ਇੱਥੇ ਆਪਣਾ ਬਣਾ ਕੇ ਪਰਾਇਆ ਕਰਨ ਵਿੱਚ ਦੇਰ ਨਹੀਂ ਲਾਉਂਦੇ, ਪਿੱਛੋਂ ਛੁਰੀ ਮਾਰ ਹੀ ਦਿੰਦੇ ਆ। ਝੂਠ ਅਤੇ ਬੇਈਮਾਨੀ ਕਰਕੇ ਇੱਕ ਬੰਦਾ ਦੂਜੇ ਬੰਦੇ ਨੂੰ ਧੋਖਾ ਤਾਂ ਦੇ ਸਕਦਾ, ਪਰ ਉਸ ਨਿਆਂ ਕਰਨ ਵਾਲੇ ਵਾਹਿਗੁਰੂ ਨੂੰ, ਪਰਮਾਤਮਾ ਨੂੰ ਤੁਸੀਂ ਧੋਖਾ ਨਹੀਂ ਦੇ ਸਕਦੇ, ਕਿਉਂਕਿ ਉਸ ਦੇ ਕੈਮਰੇ ਵਿੱਚ ਤੁਸੀਂ ਕੈਦ ਹੋ ਜਾਂਦੇ ਹੋ। ਸਾਰਾ ਨਿਰੀਖਣ ਕਰਦਾ, ਫਿਰ ਪਤਾ ਲੱਗਦਾ ਜਦੋਂ ਸਮਾਂ ਗੇੜਾ ਦਿੰਦਾ ਨਾ, ਤੇ ਫਿਰ ਝੂਠ ਅਤੇ ਬੇਈਮਾਨੀ ਜੇ ਤੁਸੀਂ ਕਰਦੇ ਆ ਤਾਂ ਉਸ ਦਾ ਫਲ ਅੱਗੇ ਜਾ ਕੇ ਮਿਲਦਾ। ਕਿਸੇ ਲੋੜਵੰਦ ਦੀ ਮਦਦ ਕਰਨਾ, ਕਿਸੇ ਦਾ ਚੰਗਾ ਸੋਚਣਾ ਅਤੇ ਕਿਸੇ ਦਾ ਚੰਗਾ ਕਰਨਾ, ਇਹ ਤਿੰਨੇ ਕੰਮ ਜੇ ਤੁਸੀਂ ਕਰ ਲਓਗੇ ਨਾ, ਤੁਹਾਨੂੰ ਕਿਤੇ ਵੀ ਜਾ ਕੇ ਮੱਥਾ ਟੇਕਣ ਦੀ ਲੋੜ ਨਹੀਂ। ਇਹ ਤਿੰਨੇ ਕੰਮ ਵੀ ਗੁਰੂ ਘਰ ਵਿੱਚ ਮੱਥਾ ਟੇਕਣ ਦੇ ਬਰਾਬਰ ਹੁੰਦੇ ਆ। ਜੀਵਨ ਵਿੱਚ ਸਭ ਸਹੀ ਹੋ ਰਿਹਾ ਹੈ, ਤੁਹਾਨੂੰ ਗਲਤ ਇਸ ਲਈ ਲੱਗ ਰਿਹਾ ਕਿਉਂਕਿ ਤੁਹਾਡੇ ਹਿਸਾਬ ਦੇ ਨਾਲ ਨਹੀਂ ਹੋ ਰਿਹਾ। ਜਿਹੜੇ ਲੋਕ ਤੁਹਾਡਾ ਫਾਇਦਾ ਚੁੱਕ ਕੇ ਵੀ ਐਂ ਦਿਖਾਉਂਦੇ ਆ ਕਿ ਵੀ ਅਸੀਂ ਬਹੁਤ ਸ਼ਰੀਫ ਹਾਂ, ਜਿਵੇਂ ਤੁਸੀਂ ਉਹਨਾਂ ਲਈ ਕੁਝ ਕੀਤਾ ਹੀ ਨਹੀਂ, ਅਜਿਹੇ ਲੋਕਾਂ ਤੋਂ ਤਕਰੀਬਨ ਦੂਰ ਰਹੋ ਜਾਂ ਚੁੱਪ ਕਰਕੇ ਪਿੱਛੇ ਹਟ ਜਾਓ, ਇਸੇ ਵਿੱਚ ਹੀ ਭਲਾਈ ਹੈ। ਜਿਸ ਬੰਦੇ ਦੇ ਅੰਦਰ ਜ਼ਹਿਰ ਭਰਿਆ ਹੋਵੇ ਉਹ ਕਦੇ ਨਹੀਂ ਬਦਲਦਾ। ਉਹ ਤਾਂ ਸਿਰਫ ਵਿਚਾਰਾ ਅਤੇ ਸ਼ਰੀਫ ਬਣ ਕੇ ਹਰ ਇਲਜ਼ਾਮ ਆ ਜਿਹੜਾ ਦੂਜਿਆਂ ਤੇ ਲਗਾਉਣ ਦੀ ਕੋਸ਼ਿਸ਼ ਵਿੱਚ ਹੀ ਲੱਗਿਆ ਰਹਿੰਦਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਕਿਸੇ ਦੀਆਂ ਮਿੰਨਤਾਂ ਕਰਨ ਨਾਲ ਨਾ ਤਾਂ ਇੱਜ਼ਤ ਮਿਲਦੀ ਹੈ ਤੇ ਨਾ ਹੀ ਸਨਮਾਨ ਮਿਲਦਾ। ਆਪਣੀ ਅਣਖ ਨੂੰ ਜਿਉਂਦੀ ਰੱਖੋ, ਜੋ ਕਿਸਮਤ ਵਿੱਚ ਹੋਵੇਗਾ ਉਹ ਤੁਹਾਨੂੰ ਜ਼ਰੂਰ ਮਿਲੂਗਾ। ਕਦੇ ਵੀ ਕਿਸੇ ਤੇ ਜਾਂ ਕੋਈ ਗਲਤੀ ਕਰਦਾ ਉਹਦੇ ਤੇ ਨਾ ਹੱਸੋ, ਬਹੁਤਾ ਰੌਲਾ ਨਾ ਪਾਇਆ ਕਰੋ। ਪਤਾ ਨਹੀਂ ਹੁੰਦਾ ਅੱਗੇ ਜਾ ਕੇ ਵਕਤ ਆ ਜਿਹੜਾ ਉਹ ਕੀ ਕੀ ਰੰਗ ਵਿਖਾਊਗਾ। ਸਮੇਂ ਨੂੰ ਯਾਦ ਰੱਖੋ। ਸਮਾਂ ਜਦੋਂ ਗੇੜਾ ਦਿੰਦਾ ਨਾ, ਘੜੀ ਵਾਂਗੂ ਸੂਈ ਚਲਦੀ ਚਲਦੀ ਆਪਦੇ ਪੁਆਇੰਟ ਤੇ ਲਾਜ਼ਮੀ ਆਉਂਦੀ ਹੈ। ਜਦੋਂ ਆਪਣਿਆਂ ਤੇ ਸ਼ੱਕ ਅਤੇ ਬਗਾਨਿਆਂ ਤੇ ਭਰੋਸਾ ਹੋ ਜਾਵੇ ਨਾ, ਉੱਥੇ ਰਿਸ਼ਤਾ ਹੀ ਨਹੀਂ ਸਗੋਂ ਰਿਸ਼ਤਿਆਂ ਦੀਆਂ ਪੂਰੀਆਂ ਜੜ੍ਹਾਂ ਹਿੱਲਣ ਲੱਗਦੀਆਂ।